ਕਿ ਜੁੜ ਬੈਠੇ ਸਾਰੇ ਪਿਆਰੇ ਬੱਚੇ ਹੋ ਵਾਹਿਗੁਰੂ ਜੀ ਦਾ ਖਾਤ ਸਾਡੇ ਜੀ ਦੇ ਸਾਰੇ ਬੱਚਿਆਂ ਨੂੰ ਬੇਨਤੀ ਆ ਆਪਾਂ ਇਧਰ ਨੂੰ ਧਿਆਨ ਕਰਨਾ ਪਹਿਲਾਂ ਆਪਾਂ ਸਾਰੇ ਇੱਕ ਸ਼ਬਦ ਪੜਹੀਏ ਆਪਾਂ ਬਿਲਕੁਲ ਸਾਇਲੈਂਟ ਕੂੜ ਤੇ ਰਹਿਣਾ ਆਪਾਂ ਤੁਹਾਡੇ ਨਾਲ ਗੱਲਾਂ ਕਰਨੀਆਂ ਮੇਰੀਆਂ ਭੈਣਾਂ ਭਾਈਚਾਰਾ ਭਰਾ ਬੈਠੇ ਆ ਬੱਚੇ ਬੈਠੇ ਆ ਆਪਾਂ ਇੱਕ ਦੂਜੇ ਦੇ ਨਾਲ ਗੱਲਬਾਤ ਕਰਨੀ ਆ। ਤੋਂ ਪਹਿਲਾਂ ਆਪਾਂ ਬਾਣੀ ਦੇ ਨਾਲ ਜੁਟ ਕੇ ਸਾਰੇ ਆਪਣਾ ਮਾਈਂਡ ਆਪਣਾ ਮਨ ਆਪਾਂ ਇੱਥੇ ਲੈ ਗਏ ਆਂਗੇ। 5-7 ਮਿੰਟ ਦੀ ਗੱਲ ਆ। ਫੇਰ ਤੁਸੀਂ ਸਾਰਿਆਂ ਨੇ ਪ੍ਰਸ਼ਾਦਾ ਛਕਣਾ ਤੇ ਅਨੰਦ ਮੰਨਣਾ। ਪਹਿਲਾਂ ਆਪਾਂ ਇੱਕ ਸ਼ਬਦ ਪੜ੍ਹਦੇ ਆਂ। ਗੁਰੂ ਨਾਨਕ ਸਾਹਿਬ ਦੇ ਸਹਾਰੇ ਤੇ ਬੈਠੇ ਆਂ ਤੇ ਆਪਾਂ ਗੁਰੂ ਨਾਨਕ ਨੂੰ ਯਾਦ ਕਰੀਏ। ज्नान ध्यान कन जा ज्ञान ध्यान ਮੇਕੇ ਆ ਆ ਸਾਡੀਆਂ ਧੀਨਾ ਸੋਹਣੇ ਸੋਹਣੇ ਦੁਪੱਟੇ ਲੈ ਕੇ ਬੈਠਾ ਆਪਾਂ ਪੰਜਾਬ ਦੇ ਜੰਮਪਾਣਾ ਕਿੱਥੋਂ ਦੇ ਜੰਮਪਾਣਾ ਆਪਾਂ ਸਾਡੇ ਪਹਿਲੇ ਗੁਰੂ ਕੌਣ ਆ ਸਾਡੇ 5ਵੇਂ ਗੁਰੂ ਕੌਣ ਆ ਸਾਡੇ ਹੁਣ ਮੌਜੂਦਾ ਗੁਰੂ ਕੌਣ ਆ ਇਹ ਆਪਾਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਹੁਣ ਕਿਸੇ ਨੂੰ ਗੁਰੂ ਮੰਨਦੇ ਆ ਆਪਾਂ ਸਿਰੋ 10 ਪਾਤਸ਼ਾਹੀਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਖਾਲਸਾ ਪੰਥ ਇਹਨਾਂ ਨੂੰ ਆਪਣਾ ਗੁਰੂ ਮੰਨਦੇ ਆ 10

کرتے آرنا نہیں محنت کرنی ارداس کرنی ہونی گرو بےنتی کرنی آ پاتا دے تک جی گرو کا فاپڑا ہوا کچھ بھی کر سکتے ہیں کر سکتے کہ نہیں کر سکتے جب آنند پور سا

ਲੱਤ ਕੱਪ ਕੇ ਭੱਜਣ ਲੱਗਾ ਲੱਤ ਟੁੱਟੀ ਤੇ ਮੰਡੇ ਦੇ ਬਾਗੇ ਖੜੇ ਗਿਆ ਪਾਦਸ਼ਾਹ ਕਿਤੇ ਕੋਈ ਗੱਲ ਨਹੀਂ ਕਹਿੰਦੇ ਸਾਡੇ ਕੋਲ ਇੱਕ ਹੋਰ ਸ਼ੇਰ ਹੈਗਾ ਉਹਦਾ ਕੀ ਨਾਮ ਹੈ ਭਾਈ ਸਿੰਘ ਉਹ ਕਹਿੰਦੇ ਸਾਡੇ ਕੋਲ ਸ਼ੇਰ ਹੈਗਾ ਇਹ ਅੰਮ੍ਰਿਤ ਨਾ ਲੜੂਗਾ ਫੇਰ ਭਾਈ ਬਜਿੰਦਰ ਸਿੰਘ ਨੂੰ ਥਾਪੜ ਆਕਤਾ ਗੁਰੂ ਨੇ ਤੇ ਭਾਈ ਬਜਿੰਦਰ ਸਿੰਘ ਨੇ ਕੀ ਕੀਤਾ ਫੇਰ ناگی مکے مار کے ہاتھی مگر یہ سیری گروے گرو کا تھا گرو اگ ارداس کی ہو سانو کوئی ہر اس کر کے آپ اپنے دھرم کے رہنا ہمیشہ پانی کا کی کرنا وا Bye. Esse é it ਆਸਤੀ ਇਹ ਕਰ ਗਿਆ ਕਿ ਸਮਾਪਤੀ ਕਰਦਾ ਸ਼ੇਰੇ ਪੰਜਾਬ ਦਾ ਨਾਮ ਸੁਣਿਆ

ਤੇ ਜਿਹੜਾ ਉੱਚੀ ਉਹ ਕਹਿੰਦਾ ਜੀ ਹੁਣ ਕਿਲੇ ਦੇ ਵਿੱਚ ਹੀ ਨਾ ਸਾਰੇ ਦੁਸ਼ਮਣ ਬੈਠੇ ਕਹਿੰਦੇ ਹੁਣ ਦੁਸ਼ਮਣ ਜਿੱਤ ਨਹੀਂ ਹੁਣੀ ਕਿਉਂਕਿ ਤੋਪ ਦਾ ਪਹੀਆ ਟੁੱਟ ਗਿਆ ਤੇ ਗੋਲਾ ਨਹੀਂ ਵੱਜਣਾ ਤੇ ਸਿੱਖ ਜਰਨੈਲ ਕਹਿੰਦੇ ਵੀ ਕੋਈ ਹੱਲ ਤੇ ਹੋ ਕਰ ਕਹਿੰਦੇ ਹੱਲ ਹੈਗਾ ਇਹ ਤੋਪ ਨੂੰ ਪਹੀਏ ਦੇ ਸਾਥ ਤੇ ਮੋਢਾ ਦੇਣਾ ਪੈਣਾ ਕੀ ਤੇਰਾ ਪੈਣਾ ਗੋਲਾ ਚੱਲੂਗਾ ਤੇ ਉੱਤੇ ਸ਼ਹੀਦ ਹੋ ਜਾਣਾ ਕੀ ਹੋ ਜਾਣਾ ਸ਼ਹੀਦ ਤੇ ਸਿੱਖਾਂ ਦੇ ਜਰਨਲ ਵੀ ਆ ਵੀ ਆਓ ਸਿੱਖੋ ਲੰਮੀ ਲੈਣ ਲੱਗ ਗਈ ਕਾਦੀ ਲੈਣੀ ਸ਼ਰੀਰ ਦਿਨਾ ਦੀ ਕਾਦੀ ਜਦੋਂ ਲੈਣ ਲੱਗੀ ਪਹਿਲਾ ਗੋਲਾ ਚੱਲਿਆ ਇੱਕ ਸਿਰ ਦਾਜਾ ਗੋੜਾ ਚੱਲਿਆ ਰੇ ਨਹੀਂ ਆਪਣੀ ਕੌਮ ਸ਼ੇਰਾਂ ਦੀ ਕੌਮ ਆ ਤਗੜੀ ਕੌਮ ਆ ਗੁਰੂ ਦਾ ਸਾਨੂੰ ਸਾਪੜੇ ਇਸ ਕਰਕੇ ਆਪਾਂ ਕਿੱਥੇ ਡਰਨਾ ਨਹੀਂ ਆ ਇਤਰਾਇਓ ਆਪ ਚੰਗੀ ਕਿੰਨੀ ਸੋਹਣੀ ਜੇ ਦਸਤਾਰ ਸਜਾਈ ਆ ਉਤੋਂ ਦੀ ਤਰ੍ਹਾਂ ਉਾਈ ਆ ਆਪੀਨਾ ਮੁਤ ਆਪਣਾ ਇਹਦਾ ਨਾਮ ਆ ਖੁਦਾ ਵੀਰ ਸਿੰਘ ਭਾਈ ਉਹਦੇ ਸਿੰਘ ਦਾ ਨਾਮ ਸੁਣਿਆ ਤੁਸੀਂ ਸਰਸਾ ਕਦੀ ਦੇ ਨਿਰਦੇ ਸ਼ਹੀਦ ਹੁੰਦੇ ਆ ਭਾਈ ਆਪਣੇ ਨਾਮ ਨੂੰ ਵੀ ਤਗੜੇ ਚਾਹੀਦੇ ਆ ਆਪਣੇ ਨਾਮ ਚਾਹੀਦੇ ਆ ਚੜ੍ਹਤ ਸਿੰਘ سبیر سنگھ سنگھ مہا سنگھ رنجیت سنگھ دلیب سنگھ وہ شوٹے شوٹے نام نہیں چاہیے بندہ پتا نہیں لگتا نام کے تو ادے بھیر سنگھ نے بڑی سونی دستار آج شوٹے شوٹے بچے آپ ਇੱਕ ਦੂਜੇ ਦਾ ਸਹਾਰਾ ਬਣਨਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਗੁਰੂ ਦੀ ਬਾਣੀ ਦਾ ਪਾਠ ਕਰਨਾ ਕਦੀ ਆਪਾਂ ਡੁੱਲਣਾ ਨਹੀਂ ਸੇਖ ਕਦੀ ਕੇਸ ਕਤਲ ਕਰਾਉਣਾ ਨਹੀਂ ਕਦੇ ਨਹੀਂ ਕਰਾਉਣਾ ਆਪਾਂ ਕਦੀ ਕੇਸ ਕਤਲ ਨਹੀਂ ਕਰੀ ਸੇਖ ਕੀ ਕਹਿੰਦਾ ਮੇਰਾ ਸਿਰ ਜਾਟਾ ਨੇ ਜਾਵੇ ਪਰ ਮੇਰਾ ਸਿਰ ਕਹ ਪੜੀ ਆਪਾਂ ਸਿਰ ਜਾ I <laughs> not <laughs> ਬੜੀ ਮੰਨਣਾ ਇਤਿਹਾਸ ਨੂੰ ਪੜਨਾ ਇਤਿਹਾਸ ਨੂੰ ਸਮਝਣਾ ਜੇ ਆਪਾਂ ਇਤਿਹਾਸ ਨਾਲ ਜੁੜਾਂਗੇ ਤੇ ਕਦੀ ਡਰਾਂਗੇ ਨਹੀਂ ਇਸੋਂ ਦੇ ਜਿੰਨੇ ਵੀ ਪ੍ਰਚਾਰਕ ਵੀਰ ਆ ਭਾਈ ਗੁਰਨਾਮ ਸਿੰਘ ਤਰਾਗੜਾ ਹੋਰ ਬਹੁਤ ਨਾਮ ਆ ਮੈਂ ਸਾਰੇ ਪ੍ਰਚਾਰਕ ਵੀਰਾਂ ਦਾ ਵਿਸ਼ੇਸ਼ ਧੰਨਵਾਦ ਕਰਦਾ ਇਹਨਾਂ ਦੀ ਮਿਹਨਤ ਸਭ ਤੋਂ ਜ਼ਿਆਦਾ ਹੁੰਦੀ ਆ ਇਹ ਥੱਲੇ ਗਰਾਊਂਡ ਲੈਵਲ ਤੇ ਕੰਮ ਕਰਦੇ ਆ ਭਾਈ ਮਨਜੀਤ ਸਿੰਘ ਮੋਢ ਸਿੰਘ ਕਵੀਸ਼ਰ ਹੋਰ ਬਹੁਤ ਆ ਸਾਰਿਆਂ ਦੇ ਨਾਮ ਗੁਰਨਾਣਕ ਜੱਟ ਦਾ ਇਥੋਂ ਦੇ ਐਸਡੀਪੀਸੀ ਮੈਂਬਰ ਸਾਡੇ ਸਰਦਾਰ ਗੁਰਨਾਮ ਸਿੰਘ ਜੀ ਜਸਣ ਮੈਂ ਇਹਨਾਂ ਨੂੰ ਸਤਿਕਾਰ ਕਰਦਾ ਵਾਂ ਇਹੋ ਜੇ ਪਰਾਲੇ ਵੱਧ ਤੋਂ ਵੱਧ ਕਰਕੇ ਆਪਾਂ ਜਾੜਾ ਤੋਂ ਜਾੜਾ ਬੱਚਿਆਂ ਨੂੰ ਸਿੱਖੀ ਨਾਲ ਜੋੜੀਏ ਬਾਣੀ ਨਾਲ ਜੋੜ ਕੇ ਆਪਾਂ ਵੱਧ ਤੋਂ ਵੱਧ ਦਸਤਾਰ ਕੈਂਪ ਲਾਈਏ ਗੁਰਬਾਣੀ ਗੰਠ ਮੁਕਾਬਲੇ ਲਾਈਏ ਜਿਹੜੇ ਇੱਥੇ ਅਧਿਆਪਕ ਆਏ ਆ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਇਹ ਗਰਮੀ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਏ ਆ ਇਹ ਅਧਿਆਪਕਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ ਜਿਹੜੀ ਉਹ ਨਿਭਾ ਰਹੇ ਆ ਤੁਹਾਡੀ ਸੇਵਾ ਨੂੰ ਸਾਈ ਬਾਊਗਾ ਸਰੂਬੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਉਹ ਇਹੋ ਜਿਹੀ ਉਪਰਾਲੇ ਕਰਦੀ ਆ ਆਪਾਂ ਮਿਲ ਜੁੜ ਕੇ ਦਾ ਲਾਹਾ ਲੈਣਾ ਵਾ ਸਾਰੇ ਬੱਚਿਆਂ ਨੂੰ ਅੱਜ ਮੀਰੀ ਪੀਰੀ ਦੇ ਮਾਲਕ ਗੁਰੂ ਹਰगोबिंद ਪਾਸ਼ਾ ਜੀ ਦਾ ਜੁਲਾਈ ਪੁਰਬਾ ਸਾਰੇ ਬੱਚਿਆਂ ਨੂੰ ਲੱਖ ਲੱਖ ਵਧਾਈ ਹੋਵੇ 6ਵੇਂ ਪਾਸ਼ਾ ਜੀ ਦਾ ਜੁਲਤਾ ਕਰਦੀ ਪੁਰਬਾ ਸਾਡੇ ਗੁਰੂ ਸਾਹਿਬ ਉਹਨਾਂ ਨੇ ਚਾਰ ਜੰਗਾਂ ਲੜੀਆਂ ਤੇ 40 ਦੇ ਵਿੱਚ ਫਟੇ ਪ੍ਰਾਪਤ ਕੀਤੀ ਆ ਆਪਾਂ ਗੁਰੂ ਦੇ ਢਿੰਗਾ ਕੋਟਾਂ ਤੇ ਗੁਰੂ ਦੇ ਨਾਲ ਆਪਾਂ ਹਮੇਸ਼ਾ ਜੁੜ ਕੇ ਰਹਿਣਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬੱਚਿਆਂ ਦਾ ਸਭ ਤੋਂ ਜ਼ਿਆਦਾ ਧੰਨਵਾਦ ਮੈਂ ਤੁਹਾਡੇ ਵਿੱਚ ਬਹੁਤ ਕਾ ਇਹਦਾ ਹੀ ਆਪਾਂ ਇੱਕ ਫੋਟੋ ਖਿੱਚਾਂਗੇ ਇਹ ਫੋਟੋ ਤੁਸੀਂ ਫਿਰ ਸਾਰੇ ਖੜ ਵੀ ਸਕਦੇ ਹੋ ਇੱਥੇ ਜਿਹੜੇ ਪ੍ਰਚਾਰਕਾਂ ਤੁਹਾਡੇ ਮੋਬਾਈਲਾਂ ਦੇ ਭੇਂ ਦੇਣਗੇ ਆਪਾਂ ਜਦੋਂ ਵੀ ਮਿਲिए ਇੱਕ ਸਿੱਖ ਦੂਜੇ ਸਿੱਖ ਦਾ ਸਤਿਕਾਰ ਕਰੇ ਫਟੇ ਬਲਾਵੇ ਆਪਾਂ ਆਪਣੀਆਂ ਭੈਣਾ ਦੀ ਕਦਰ ਕਰਨੀ ਆ ਜੇ ਕੋਈ ਸਾਡੀ ਦਾ ਭੈਣਾ ਨੂੰ ਤੰਗ ਕਰੇ ਆ ਜਿਹੜੇ ਆਪਣੇ ਹੱਥ ਬਾੜ ਬੜੇ ਤਕੜੇ ਆ ਤੇ ਲੋਹੇੜੀਆਂ ਦੇ ਨਾਲ ਆਪਾਂ ਲਾਜ ਕਰਨਾ ਵਾ ਭੈਣਾ ਵੀ ਤਕੜੀ ਦਾ ਹੋਣਾ ਮਾਰਸ਼ਲ ਆਰਟ ਗੱਟਾ ਸਿੱਖਣਾ ਇਹ ਗੁਰੂ ਜੀ ਦਾ ਟੀਹਾ ਵਾ ਤੇ ਗੁਰੂ ਇਹਨਾਂ ਦਾ ਰੱਖਾ ਵਾ ਕੋਈ ਗਲਤੀ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ